ਦੇਖੋ ਕਿੰਨੀ ਵਧੀਆ ਇੱਕ ਨੰਬਰ ਸਬਜ਼ੀ ਬਣੀ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੇਰਗਿੱਲ Kitchen ਤੇ ਸਵਾਗਤ ਹੈ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਸੋਇਆ ਚੰਕਸ। ਉਮੀਦ ਕਰਦੇ ਜੀ ਸਾਰਿਆਂ ਨੂੰ ਪਸੰਦ ਆਊਗੀ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਜੀ।
ਰੈਸਪੀ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਲਿਆ ਜੀ ਮੋਟਾ ਕੱਟਿਆ ਪਿਆਜ਼, ਨਾਲ ਲਈ ਹੈ ਜੀ ਹਰੀ ਮਿਰਚ ਤੇ ਨਾਲ ਹੀ ਲਿਆ ਜੀ ਹਰਾ ਪਿਆਜ਼, ਤੇ ਇੱਕ ਕਟੋਰੀ ਲਈ ਹੈ ਜੀ ਆਪਾਂ ਬੜੀਆਂ ਦੀ, ਇੱਕ ਕੜਛੀ ਲਈ ਹੈ ਜੀ ਸਰ੍ਹੋਂ ਦੀ ਤੇਲ ਦੀ ਤੇ ਨਾਲ ਇੱਕ ਚਮਚਾ ਲਿਆ ਜੀ ਬਟਰ ਦਾ, ਤੇ ਨਾਲ ਹੀ ਲਿਆ ਜੀ ਬਰੀਕ ਕੱਟਿਆ ਅਦਰਕ, ਬਰੀਕ ਕੱਟਿਆ ਲਸਣ ਤੇ ਬਰੀਕ ਕੱਟਿਆ ਹੀ ਲਿਆ ਜੀ ਟਮਾਟਰ, ਤੇ ਨਾਲ ਲਿਆ ਜੀ ਬਰੀਕ ਕੱਟਿਆ ਧਨੀਆ, ਤੇ ਨਾਲ ਹੀ ਲਿਆ ਜੀ ਖੜੇ ਮਸਾਲੇ। ਸਾਬਤ ਧਨੀਆ ਲਿਆ ਜੀ, ਸਾਬਤੀ ਜੀਰਾ ਲਿਆ, ਸਾਬਤ ਕਾਲੀ ਮਿਰਚ ਲਈ ਹੈ ਜੀ, ਸਾਬਤੀ ਇਲਾਇਚੀ ਲਈ ਹੈ ਤੇ ਸਾਬਤੀ ਲੌਂਗ ਲਿਆ ਜੀ, ਤੇ ਨਾਲ ਲਿਆ ਜੀ ਲੂਣ ਮਸਾਲਾ, ਹਲਦੀ, ਤੇ 2 ਕੱਪ ਲਏ ਆ ਜੀ ਆਪਾਂ ਪਾਣੀ ਦੇ। ਤੇ ਬਾਕੀ ਸਮਾਨ ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਆ ਜੀ। ਰੈਸਪੀ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਪੈਨ ਦੇ ਵਿੱਚ ਪਾਵਾਂਗੇ ਜੀ 2 ਗਲਾਸ ਪਾਣੀ। ਤੇ ਨਾਲ ਹੀ ਪਾਵਾਂਗੇ ਜੀ ਅੱਧਾ ਚਮਚਾ ਨਮਕ ਦਾ ਜੀ। ਤੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ ਜੀ, ਤੇ ਉਸ ਤੋਂ ਬਾਅਦ ਵਿੱਚ ਬੜੀਆਂ ਐਡ ਕਰਾਂਗੇ ਜੀ। ਲੋ ਜੀ, ਪਾਣੀ ਆਪਣਾ ਹੋ ਚੁੱਕਾ ਜੀ ਗਰਮ, ਤੇ ਹੁਣ ਐਡ ਕਰਾਂਗੇ ਜੀ ਬੜੀਆਂ। ਇੱਕ ਕਟੋਰੀ ਬੜੀਆਂ ਦੀ ਆ। ਬੜੀਆਂ ਨੂੰ ਹੁਣ ਚੰਗੀ ਤਰ੍ਹਾਂ ਉਬਾਲਾਂਗੇ ਜੀ। ਲੋ ਜੀ, ਬੜੀਆਂ ਆਪਣੀਆਂ ਚੰਗੀ ਤਰ੍ਹਾਂ ਰਿੱਝ ਚੁੱਕੀਆਂ ਜੀ, ਫੁੱਲ ਚੁੱਕੀਆਂ ਜੀ। ਤੇ ਹੁਣ ਬੜੀਆਂ ਨੂੰ ਆਪਾਂ ਇੱਕ ਕੌਲੇ ਦੇ ਵਿੱਚ ਕੱਢ ਲਵਾਂਗੇ ਜੀ। ਤੇ ਬੜੀਆਂ ਨੂੰ ਚੰਗੀ ਤਰ੍ਹਾਂ ਨਿਚੋੜਨਾ ਜੀ, ਤਾਂ ਜੋ ਇਹਨਾਂ ਦੇ ਵਿੱਚ ਪਾਣੀ ਨਾ ਰਵੇ। ਲੋ ਜੀ, ਬੜੀਆਂ ਨੂੰ ਆਪਾਂ ਨਿਚੋੜ ਲਿਆ ਜੀ, ਤੇ ਪਾਣੀ ਬੜੀਆਂ ਦਾ ਆਪਾਂ ਚੰਗੀ ਤਰ੍ਹਾਂ ਕੱਢ ਦਿੱਤਾ ਜੀ। ਲੋ ਜੀ, ਪੈਨ ਆਪਣਾ ਗਰਮ ਹੋ ਚੁੱਕਾ ਜੀ, ਤੇ ਹੁਣ ਥੋੜ੍ਹਾ ਜਿਹਾ ਅੱਧੀ ਕੜਛੀ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ, ਤੇ ਉਸ ਤੋਂ ਬਾਅਦ ਬੜੀਆਂ ਨੂੰ ਰੋਸਟ ਕਰਾਂਗੇ ਜੀ। ਤੇਲ ਆਪਣਾ ਗਰਮ ਹੋ ਚੁੱਕਾ ਜੀ, ਹੁਣ ਐਡ ਕਰਦੇ ਹਾਂ ਜੀ ਬੜੀਆਂ।
ਬੜੀਆਂ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ ਜੀ। ਲਓ ਜੀ, ਬੜੀਆਂ ਆਪਣੀਆਂ ਰੋਸਟ ਹੋਣੀਆਂ ਸ਼ੁਰੂ ਹੋ ਗਈਆਂ ਜੀ। ਐਨ ਚੰਗੀ ਤਰ੍ਹਾਂ ਰੋਸਟ ਕਰਾਂਗੇ ਜੀ। ਦੇਖੋ, ਬੜੀਆਂ ਦਾ ਕਲਰ ਚੇਂਜ ਹੋ ਗਿਆ ਜੀ, ਪਾਣੀ ਐ ਸੁੱਕ ਚੁੱਕਾ ਜੀ। ਲਓ ਜੀ, ਬੜੀਆਂ ਆਪਣੀਆਂ ਰੋਸਟਡ ਹੋ ਚੁੱਕੀਆਂ ਜੀ। ਦੇਖੋ, ਐ ਚੰਗੀ ਤਰ੍ਹਾਂ ਪਾਣੀ ਸੁੱਕ ਗਿਆ ਜੀ ਬੜੀਆਂ ਦੇ ਵਿੱਚ, ਐ ਕੱਲੀ ਕੱਲੀ ਸਿੰਗਲ ਪੀਸ ਆ ਜੀ। ਤੇ ਹੁਣ ਲਾਵਾਂਗੇ ਜੀ ਆਪਾਂ ਬੜੀਆਂ ਨੂੰ ਤੜਕਾ। ਹੁਣ ਲਾਵਾਂਗੇ ਜੀ ਬੜੀਆਂ ਨੂੰ ਤੜਕਾ। ਪੈਨ ਆਪਣਾ ਗਰਮ ਹੋ ਚੁੱਕਾ ਜੀ। ਇੱਕ ਕੜਛੀ ਤੇਲ ਦੀ ਐਡ ਕਰਾਂਗੇ ਜੀ। ਤੇਲ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਤੇਲ ਕੱਚਾ ਨਾ ਰਵੇ, ਸਮੈਲ ਨਾ ਆਵੇ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਾ ਜੀ। ਹੁਣ ਐਡ ਕਰਾਂਗੇ ਜੀ ਹਰੀ ਮਿਰਚ ਤੇ ਨਾਲ ਹੀ ਐਡ ਕਰਾਂਗੇ ਜੀ ਖੜੇ ਮਸਾਲੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਲਓ ਜੀ, ਮਸਾਲੇ ਆਪਣੇ ਭੁੱਜ ਚੁੱਕੇ ਆ ਜੀ। ਹੁਣ ਐਡ ਕਰਾਂਗੇ ਜੀ ਬਰੀਕ ਕੱਟਿਆ ਲਸਣ। ਲਸਣ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਜੋ ਕੱਚਾ ਨਾ ਰਹੇ। ਤੇ ਨਾਲ ਹੀ ਐਡ ਕਰਾਂਗੇ ਜੀ ਬਰੀਕ ਕੱਟਿਆ ਅਦਰਕ। ਲਸਣ ਅਦਰਕ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਲਸਣ ਅਦਰਕ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਤੇ ਹੁਣ ਐਡ ਕਰਾਂਗੇ ਜੀ ਮੋਟਾ ਕੱਟਿਆ ਪਿਆਜ਼। ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਲਓ ਜੀ, ਪਿਆਜ਼ ਆਪਣਾ ਮਿਕਸ ਹੋ ਚੁੱਕਾ ਜੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਜੋ ਪਿਆਜ਼ ਕੱਚਾ ਨਾ ਰਵੇ। ਲਓ ਜੀ, ਪਿਆਜ਼ ਆਪਣਾ ਭੁੱਜਣਾ ਸਟਾਰਟ ਹੋ ਗਿਆ ਜੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਲਓ ਜੀ, ਪਿਆਜ਼ ਆਪਣਾ ਚੰਗੇ ਤਰੀਕੇ ਨਾਲ ਭੁੱਜ ਚੁੱਕਾ ਜੀ, ਐਨ ਪ੍ਰੋਪਰ ਤਰੀਕੇ ਨਾਲ ਭੁੱਜ ਚੁੱਕਾ ਜੀ ਪਿਆਜ਼। ਤੇ ਹੁਣ ਆਪਾਂ ਐਡ ਕਰਾਂਗੇ ਜੀ ਲੂਣ, ਮਸਾਲਾ, ਹਲਦੀ। ਚੰਗੀ ਤਰ੍ਹਾਂ ਪਕਾਵਾਂਗੇ ਜੀ ਮਸਾਲੇ ਨੂੰ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਤੇ ਹੁਣ ਆਪਾਂ ਐਡ ਕਰਾਂਗੇ ਜੀ ਬਰੀਕ ਕੱਟਿਆ ਟਮਾਟਰ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ, ਤਾਂ ਜੋ ਟਮਾਟਰ ਕੱਚਾ ਨਾ ਰਵੇ। ਲਓ ਜੀ, ਟਮਾਟਰ ਆਪਣਾ ਭੁੱਜਣਾ ਸਟਾਰਟ ਹੋ ਗਿਆ ਜੀ। ਲਓ ਜੀ, ਟਮਾਟਰ ਆਪਣਾ ਚੰਗੇ ਤਰੀਕੇ ਨਾਲ ਭੁੱਜ ਚੁੱਕਾ ਜੀ, ਤੜਕਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਤੇ ਹੁਣ ਆਪਾਂ ਐਡ ਕਰਾਂਗੇ ਜੀ ਹਰਾ ਪਿਆਜ਼। ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਲਓ ਜੀ, ਹਰਾ ਪਿਆਜ਼ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ, ਤੜਕਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਲਓ ਜੀ, ਤੜਕਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਹੁਣ ਐਡ ਕਰਾਂਗੇ ਜੀ 1 ਚਮਚਾ ਬਟਰ ਦਾ ਜੀ। ਬਟਰ ਨੂੰ ਵੀ ਚੰਗੀ ਤਰ੍ਹਾਂ ਰਲਾਵਾਂਗੇ ਜੀ, ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਬਟਰ ਤੜਕੇ ਦੇ ਵਿੱਚ ਮਿਲ ਸਕੇ। ਲਓ ਜੀ, ਬਟਰ ਚੰਗੀ ਤਰ੍ਹਾਂ ਪੱਕ ਚੁੱਕਾ ਜੀ ਤੜਕੇ ਦੇ ਵਿੱਚ, ਤੜਕਾ ਐਨ ਚੰਗੀ ਤਰ੍ਹਾਂ ਬਣ ਚੁੱਕਾ ਜੀ ਪ੍ਰੋਪਰ ਤਰੀਕੇ ਨਾਲ। ਤੇ ਹੁਣ ਆਪਾਂ ਐਡ ਕਰਾਂਗੇ ਜੀ Soyachunks. Soyachunks ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ।
ਲਓ ਜੀ, ਸੋਇਆ ਚੰਕਸ ਆਪਣੀ ਚੰਗੀ ਤਰ੍ਹਾਂ ਐਡ ਹੋ ਚੁੱਕੀ ਹੈ ਜੀ ਤੜਕੇ ਦੇ ਵਿੱਚ, ਐਂ ਘੁਲ ਚੁੱਕੀ ਹੈ ਜੀ ਬਹੁਤ ਚੰਗੇ ਤਰੀਕੇ ਨਾਲ। ਹੁਣ ਇਹਨੂੰ 5 ਮਿੰਟ ਸੇਕ ਲਵਾਵਾਂਗੇ ਜੀ। ਹੁਣ ਐਡ ਕਰਦੇ ਹਾਂ ਜੀ ਧਨੀਆ। ਧਨੀਆ ਐਡ ਕਰਕੇ 5 ਮਿੰਟ ਸੇਕ ਲਵਾਵਾਂਗੇ ਜੀ। ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਹੁਣ ਸੋਇਆ ਚੰਕਸ ਨੂੰ 2 ਮਿੰਟ ਭਾਫ ਦਵਾਵਾਂਗੇ ਜੀ, ਤਾਂ ਜੋ ਪ੍ਰੋਪਰ ਤਰੀਕੇ ਨਾਲ ਪੱਕ ਸਕੇ। ਲਓ ਜੀ, 2 ਮਿੰਟ ਹੋ ਗਏ ਆ ਜੀ। ਲਓ ਜੀ, ਸੋਇਆ ਚੰਕਸ ਆਪਣੀ ਐ ਪ੍ਰੋਪਰ ਤਰੀਕੇ ਨਾਲ ਪੱਕ ਕੇ ਤਿਆਰ ਆ ਜੀ। ਦੇਖੋ, ਐ ਤੇਲ ਛੱਡ ਦਿੱਤਾ ਜੀ। ਦੇਖੋ ਕਿੰਨੀ ਵਧੀਆ ਇੱਕ ਨੰਬਰ ਸਬਜ਼ੀ ਬਣੀ ਹੋਈ। ਦੇਖੋ, ਐ ਕੱਲੀ ਕੱਲੀ ਬਹੁਤ ਵਧੀਆ ਬਣੀ ਹੋਈ।
ਲੋ ਜੀ, ਸੋਇਆ ਚੰਕਸ ਬਣ ਕੇ ਆਪਣੀ ਰੈਡੀ ਹੈ ਜੀ। ਹੁਣ ਚੈੱਕ ਕਰਕੇ ਦੱਸਦੇ ਜੀ ਸੋਇਆ ਚੰਕਸ ਕਿੱਦਾਂ ਬਣੀ। ਸੋਇਆ ਚੰਕਸ ਆਪਣੀ ਬਹੁਤ ਸਵਾਦ ਬਣੀ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।